अमृतसर वेरका थाने एस एच ओ अमनजोत कौर ऐसी मंत्री धालीवाल ने किया बहादुर महिला अधिकारी दा चीफ एडिटर कमलजीत सिंह विशेष रिपोर्ट ਜੀ ਮੰਤਰੀ ਸਾਹਿਬ ਆਪਾਂ ਆ ਇਸ ਵੇਲੇ ਅਮਨਪਾਲ ਸਾਹਿਬ ਦੇ ਅਮਨਦੀਪ ਹਸਪੀਟਲ ਦੇ ਵਿੱਚ ਖੜੇ ਹਾਂ ਮੇਰੇ ਨਾਲ ਅਮਨਪਾਲ ਸਾਹਿਬ ਦੇ ਪੁਲਿਸ ਕਪਤਨ ਤੁਸੀਂ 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 ਥੋੜਾ ਪਿੱਛੇ ਕਰ ਲੋ ਤੇ ਲੋ ਸਰ ਥੋੜਾ ਹੋਰ ਦੂਸਰੇ ਸਾਰੇ ਪੁਲਿਸ ਅਫਸਰ ਜਿਹੜੇ ਮੇਰੇ ਨਾਲ ਨੇ ਜਿੱਦਾਂ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਜਾਂ ਤੁਹਾਨੂੰ ਪਤਾ ਲੱਗਾ ਕਿ ਬੀਤੇ ਕੱਲ ਲਦਾਤੀ ਵੇਸਕੇ ਥਾਣੇ ਦੇ ਵਿੱਚ ਸਾਡੀ ਐਸਐਚਓ ਬਹੁਤ ਬਹਾਦਰ ਹੈ ਸੱਚਾ ਅਮਨਜੋਤ ਉਹਦਾ ਕੰਮ ਜਿਹੜਾ ਉਹ ਬੜਾ ਬਹਾਦਰੀ ਨਾਲ ਆਪਣੀ ਜੌਬ ਕਰਦੀ ਹੈ ਬਹੁਤ ਆਤੀ ਵੀ ਉਹ ਬਹਾਦਰੀ ਨਾਲ ਆਪਣੀ ਡਿਊਟੀ ਜਿਹੜੀ ਨਿਭਾਦੀ ਸੀਗੀ ਤੇ ਵੇਸਕੇ ਦੇ ਅੱਗੇ ਇੱਕ ਮੂਦਲ ਪਿੰਡ ਹੈ ਉੱਥੇ ਚਰਾਬ ਦੇ ਹਾਤੇ ਦੇ ਬਾਅਦ ਕੁਝ ਬੰਦਿਆਂ ਦਾ ਝਗੜਾ ਹੋ ਗਿਆ ਪੁਇਟ ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਰਾਤ ਉਸੇ ਲਈ ਮੌਕੇ ਤੇ ਚਲੇ ਗਏ ਜੀ ਜਦੋਂ ਮੌਕੇ ਤੇ ਗਏ ਤੇ ਉਹ ਬੰਦੇ ਜਾਦੇ ਸੀਗੇ ਉਹ ਇਹਨਾਂ ਦੇ ਗੱਲ ਪਏ ਔਰ ਮੈਨੂੰ ਮਾਨ ਹੈ ਇਸ ਕੱਲ ਦਾ ਪੰਜਾਬ ਦੀਆਂ ਧੀਆਂ ਤੇ ਪੰਜਾਬ ਦੀਆਂ ਧੀਆਂ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਜਿੱਦਾਂ ਦੀਆਂ ਮਜੂਤ ਮੈਨੂੰ ਨੇ ਦੱਸਿਆ ਕਿ ਉਹ ਕਿੰਨਾ ਚੇਰ ਗੁੰਡਿਆਂ ਦੇ ਨਾਲ ਜਿਹੜੀ ਉਹ ਕੁਲਦੀ ਰਹੀ ਹੈ ਔਰ ਗੁੰਡਿਆਂ ਨੂੰ ਉਹਨੇ ਪੂਦਾ ਫੜ ਦੀ ਕੋਸ਼ਿਸ਼ ਕੀਤੀ ਪਰ ਗੁੰਡੇ ਕਿਉਂਕਿ ਜਿਆਦੀ ਗਿੰਤੀ ਦੇ ਵਿੱਚ ਸੀਗੇ ਉਹਨਾਂ ਨੇ ਉਹਦੇ ਸਿਰ 'ਤੇ ਸੱਟਾਂ ਲਾਈਆਂ ਕੰਨ 'ਤੇ ਜਿਹੜੀ ਹੈ ਉਹ ਸੱਟ ਲੱਗੀ ਹੈ ਸੋ ਮੈਂ ਆਪਣੇ ਮਾਝਾ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਝੀ ਵੱਲੋਂ ਅਮਨ ਜੋਤ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਸੀਗਾ ਕਿ ਸਰਕਾਰ ਉਹਨਾਂ ਦੇ ਨਾਲ ਹੈ ਸਾਡੀ ਪੰਜਾਬ ਪੁਲਿਸ ਬਹਾਦਰੀ ਦੇ ਨਾਲ ਪੰਜਾਬ ਦੇ ਵਿੱਚ ਕੰਮ ਕਰਦੀ ਹੈ ਸਾਡੇ ਕਿਸੇ ਮਲਾਜਮ ਤੇ ਖਾਸ ਤੌਰ ਤੇ ਸਾਡੀ ਜਿਹੜੀ ਧੀ ਪੁਲਿਸ ਦੇ ਜੋਬ ਕਰਦੀ ਹੈ ਜੇ ਉਹਦੇ ਨਾਲ ਕੋਈ ਉਹਨੂੰ ਆਂਚ ਆਉਂਦੀ ਹੈ ਜੀ ਤੇ ਅਸੀਂ ਉਹਦੇ ਨਾਲ ਚਟਾਨ ਦੀ ਤਰ੍ਹਾਂ ਜੜੇ ਖੜੇ ਆ ਜੀ ਪਰ ਮੈਂ ਉਹਦਾ ਸਨਮਾਨ ਵੀ ਕਰਕੇ ਆਇਆ ਛਾਲ ਦੇ ਨਾਲ ਔਰ ਇੱਕ ਕੰਸੈਂਸਾ ਪੱਤਰ ਦੇ ਕੇ ਆਇਆ ਔਰ ਸੀਪੀ ਸਾਹਿਬ ਨੂੰ ਕਿਹਾ ਕਿ ਇਹਨਾਂ ਦਾ ਬਹਾਦਰੀ ਦਾ ਜਿਹੜਾ ਇਨਾਮ ਹੈ ਬਹਾਦਰੀ ਦਾ ਪੁਸ਼ਕਾ ਦੇਣਾ ਉਹ ਵੀ ਜਿਹੜਾ ਉਹ ਪੰਜਾਬ ਸਰਕਾਰ ਨੂੰ ਲਿਖਿਆ ਜਾਵੇ ਔਰ 15 ਅਗਸਤ ਨੂੰ ਅਮਨ ਜੋਤ ਦਾ ਜਿਹੜਾ ਸਨਮਾਨ ਕੀਤਾ ਜਾਵੇ ਔਰ ਮੈਂ ਇਨਾਮ ਦੇ ਵਜੋਂ ਆਪਣੇ ਇੱਕ ਚੈਰੀ ਫੰਡ ਚੋਂ 52000 ਰੁਪਇਆ ਵੀ ਜਿਹੜਾ ਉਹ ਅਮਨ ਜੋਤ ਨੂੰ ਦਿੱਤਾ ਕਿ ਸਾਡੇ ਮਲਾਜ਼ਮ ਜਿਹੜੇ ਸਾਡੀ ਪੁਲਿਸ ਜਿਹੜੀ ਉਹ ਹੌਸਲੇ ਦੇ ਨਾਲ ਦਲੇਰੀ ਦੇ ਨਾਲ ਇਸੇ ਤਰ੍ਹਾਂ ਹੀ ਜਿੱਦਾਂ ਅਮਨ ਜੋਤ ਦੇ ਵਾਤੀ ਲੜਾਈ ਲੜੀ ਐ ਇਸੇ ਤਰ੍ਹਾਂ ਬਾਕੀ ਫੋਰਸ ਵੀ ਜਿਹੜੀ ਐ ਜਿਹੜੇ ਕੋਈ ਬੈਡ ਐਲੀਮੈਂਟ ਹੈ ਗੁੰਡੇ ਆ ਸ਼ਰਾਬ ਪੀ ਕੇ ਗੁੰਡਾਗਰਦੀ ਕਰਦੇ ਆ ਕੁਛ ਇਦਾਂ ਦੀਆਂ ਸਮਾਜ ਉਦੋਂ ਦੀ ਤੱਤ ਜਿਹੜੇ ਆ ਉਹਨਾਂ ਦੇ ਨਾਲ ਆਪਣੀ ਲੜਾਈ ਇਦਾਂ ਹੀ ਲੜੇ ਜਿੱਦਾਂ ਦਰਤੀ ਅਮਨ ਜੋਤ ਨੇ ਲੜੀ ਐ ਸੋ ਮੈਂ ਆਪਣੇ ਸੀਐਮ ਵੱਲੋਂ ਉਹਨੂੰ ਹੌਸਲਾ ਦੇਣਾ ਆ ਔਰ ਉਹਨੂੰ ਕਹਿ ਕੇ ਸਰਕਾਰ ਉਹਦੇ ਨਾਲ ਖੜੀ ਐ ਹਰ ਤਰ੍ਹਾਂ ਦੀ ਉਹਦੀ ਮਦਦ ਕਰਾਂਗੇ ਉਦੋਂ ਕਬਦੌਣ ਦੀ ਲੋੜ ਦੀ ਬਾਦ ਮੈਨੂੰ ਬੜਾ ਖੁਸ਼ੀ ਹੋਈ ਹੈ ਕਿ ਸਾਡੀ ਉਹ ਛੋਟੀ ਭੈਣ ਹੈ ਸਾਡੀ ਤਿਆਰਗੀ ਹੈ ਉਹ ਬੜੇ ਬਿਲਕੁਲ ਠੀਕ ਹੈ ਚੜ੍ਹਦੀ ਕਲਾ ਚ ਉਹ ਕਹਿੰਦੀ ਕਿ ਸਾਦ ਮੈਂ ਆਪਣੀ ਡਿਊਟੀ ਕੀਤੀ ਹੈ ਕੋਈ ਗੱਲ ਨਹੀਂ ਉਸ ਮੈਨੂੰ ਮੈਨੂੰ ਇਹ ਇਹ ਲੱਗਦਾ ਕਿ ਇਦਾਂ ਇਦਾਂ ਦੇ ਜਿਹੜੇ ਸਾਡੇ ਬਹਾਦਰ ਮਲਾਜਮ ਨੇ ਉਹਨਾਂ ਨੇ ਹੀ ਸਾਡੀ ਪੰਜਾਬ ਪੁਲਿਸ ਦਾ ਨਾਮ ਜਣਾ ਉੱਚਾ ਕੀਤਾ ਸੋ ਮੈਂ ਇਸ ਕਰਕੇ ਆਇਆ ਸੀਗਾ ਉਹ ਮੈਂ ਆਪਣੀ ਭੈਣ ਨੂੰ ਮਿਲ ਕੇ ਆ ਕੀ ਸਰ ਜੋ ਜਿਸ ਤਰੀਕੇ ਨਾਲ ਹਮਲਾ ਹੋਇਆ ਉਹਨੇ ਕਿਹਾ ਕਿ ਪੁਲਿਸ ਮਦਦ ਆ ਕੇ ਤੁਹਾਨੂੰ ਵੇਖ ਲਾਂਗੇ ਉਹਨਾਂ ਨੂੰ ਪਤਾ ਸੀ ਕਿ ਪੁਲਿਸ ਦੇ ਮੁਲਾਜ਼ਮ ਹੈ ਤਾਂ ਹੀ ਉਹਨਾਂ ਨੇ ਇਸ ਤਰ੍ਹਾਂ ਕੀਤਾ ਅਸੀਂ ਸ਼ਾਇਦ ਉਹ ਸ਼ਰਾਬੀ ਵੀ ਸ਼ਰਾਬ ਪੀਤੀ ਉਹਨਾਂ ਨੇ ਜਿਹੜਾ ਮੇਨ ਮੁਲਜੇ ਮੈਂ ਜਿੰਨੇ ਅਟੈਕ ਕੀਤਾ ਉਹਨੂੰ ਰਾਤੀ ਸਾਡੀ ਪੁਲਿਸ ਨੇ ਜਿਹੜਾ ਫੜਿਆ ਸਾਡੀ ਰਾਤ ਸਰਚ ਕਰਕੇ ਉਹ ਜਿਹੜਾ ਕੋਈ ਬਾਕੀ ਦੋਸ਼ੀ ਵੀ ਆ ਉਹਦੀ ਵੀ ਅਸੀਂ ਭਾਲ ਕਰਦੇ ਜਿਹੜਾ ਜਿਹੜਾ ਵੀ ਬੰਦਾ ਸਾਡੀ ਫੌਜ ਦੇ ਉੱਤੇ ਅਟੈਕ ਕਰਨ ਦੇ ਵਿੱਚ ਸ਼ਾਮਲ ਹੋਊਗਾ ਉਹਦੇ ਉਹਦੇ ਖਿਲਾਫ ਜੇ ਅਸੀਂ ਕਾਰਵਾਈ ਕਰਾਂਗੇ ਜਦੋਂ ਬੰਦਾ ਨਸ਼ੇ 'ਚ ਹੁੰਦਾ ਉਦੋਂ ਕੋਈ ਗਲਤੀ ਕਰ ਦਿੰਦਾ ਉਹ ਬੰਦੇ ਨਸ਼ੇ 'ਚ ਹੀ ਰਾਤੀ ਸ਼ਰਾਬ ਪੀਤੀ ਉਹਨਾਂ ਨੇ ਉਹ ਸ਼ਰਾਬ ਸ਼ਰਾਬ ਵਾਲੇ ਹੱਥੇ ਦੇ ਬਲ ਲੜਾਈ ਝਗੜਾ ਆਇਆ ਇਹਦਾ ਮਤਲਬ ਨਸ਼ੇ ਦੇ ਵਿੱਚ ਜੇ ਉਹਨਾਂ ਨੇ ਗਲਤੀ ਕੀਤੀ ਤਾਂ ਸਾਡੀ ਫੌਜ ਪੂਰੀ ਉੱਥੇ ਗਈ ਡਿਊਟੀ ਦੇ ਉੱਤੇ ਜਾ ਕੇ ਪੂਰਾ ਉਹਨਾਂ ਦੇ ਬਾਦੀ ਨੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ ਜੇ ਅਮਨ ਜੋਤ ਨਾ ਜਾਂਦੀ ਤਾਂ ਹੋ ਸਕਦਾ ਪੁੱਤ ਲੜ ਕੇ ਆਪਣਾ ਜਿਆਦਾ ਨੁਕਸਾਨ ਕਰ ਤਾ ਜਿਤਨਾ ਹੰਤਰੀਕਾ ਕੰਮ ਰੂਟਲੀ ਅਟੈਕ ਕੀਤਾ ਗਿਆ ਇਹ ਕਿਨੂੰ ਕਿਵੇਂ ਵਿਗਦੇ ਹੋ ਨਹੀਂ ਕੋਈ ਕੋਈ ਨਹੀਂ ਜ਼ਰੂਰਤ ਲਈ ਕੋਈ ਨਹੀਂ ਜਿਹੜੇ ਔਰਤ ਨੂੰ ਮਾਰਨਾ ਵੈਸੇ ਹੀ ਬਹੁਤ ਮਾੜੀ ਗੱਲ ਸਾਡੇ ਸਮਾਜ 'ਚ ਸਮਝੀ ਜਾਂਦੀ ਸ਼ਰਮੋੜੀ ਚਾਹੀਦੀ ਇਹੋ ਜਿਹੇ ਤੱਤਾਂ ਨੂੰ ਜਿਹੜੇ ਸਾਡੀਆਂ ਮਾਵਾਂ ਭੈਣਾਂ ਤੇ ਮਤਲਬ ਜਿਹੜਾ ਜੇ ਅਟੈਕ ਕਰਦੇ ਉਹਨਾਂ ਨੂੰ ਸਮਝ ਨਹੀਂ ਗਈ ਅੱਜ ਔਰਤ ਜਿਹੜੀ ਕਿੱਥੇ ਪਹੁੰਚ ਗਈ ਹੈ ਅੱਜ ਸਾਡੀਆਂ ਧੀਆ ਪਾਇਲਟ ਬਣ ਗਿਆ ਅੱਜ ਸਾਡੀਆਂ ਧੀਆ ਬਾਰਡਰਾਂ ਤੇ ਖੜੀਆਂ ਐ ਐਸਐਲਐਨ ਤੇ ਐਲਐਮਜੀ ਲੈ ਕੇ ਬੀਐਸਐਫ ਦੇ ਵਿੱਚ ਸੀਐਫਬੀ ਦੇ ਵਿੱਚ ਖੜੀਆਂ ਐ ਪੰਜਾਬ ਦੇ ਵਿੱਚ ਤੁਸੀਂ ਵੀ ਪੜਿਆ ਕੱਲ ਐਸਐਸਪੀ ਲੱਗੇ ਕਿੰਨੀਆਂ ਸਾਡੀਆਂ ਧੀਆ ਜੜੀਆਂ ਐਸਐਸਪੀ ਲੱਗੀਆਂ ਡੀਆਈਜੀ ਬਣੀਆਂ ਆਈਡੀ ਬਣੀਆਂ ਇਹਨਾਂ ਇਹ ਬੇਸਮਝ ਲੋਕ ਦੇ ਜਿਹੜੇ ਨਸ਼ੇ ਦੇ ਵਿੱਚ ਇਦਾਂ ਦਾ ਕਾਰਵਾਈ ਕਰਦੇ ਆ ਸਾਡੀਆਂ ਧੀਆ ਦਾ ਇਸ ਵੇਲੇ ਸਮਾਜ ਦੇ ਵਿੱਚ ਸਮਾਜ ਦੀ ਤਾਕੀ ਦੇ ਵਿੱਚ ਬਹੁਤ ਬੰਦਾ ਜਿਹੜਾ ਦੋਲਿਆ ਬਿਲਕੁਲ ਸਭ ਕਿਉਂ ਨਹੀਂ ਸਾਡੀ ਫੌਜ ਰੋਜ਼ ਹੀ ਲੜਦੀ ਹੈ ਰੋਜ਼ ਹੀ ਐਵਰੀ ਡੇ ਪੰਜਾਬ ਪੁਲਿਸ ਇੰਦੇ ਜੋਗੀ ਹੈ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਅਮਨ ਕਾਨੂੰਨ ਨੂੰ ਆਪਣੇ ਹੱਥ ਚ ਲਾਊਗਾ ਇਦਾਂ ਦੇ ਗਲਤ ਕੰਮ ਕਰੂਗਾ ਉਹਦੇ ਖਿਲਾਫ ਜਿਹੜੀ ਆ ਸਾਡੀ ਪੁਲਿਸ ਸਖਤ ਕਾਰਵਾਈ